ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ 7:30 ਵੱਜ ਚੁੱਕੇ ਆ ਤੇ 4-5 ਨਗ ਵੀ ਜਿਹੜੇ ਅੱਜ ਆਏ ਆ ਤੇ ਤਰੀਕ ਜਿਹੜੀ ਅੱਜ ਹੋ ਗਈ 29 ਅਕਤੂਬਰ 2025।
ਬੋਲੋ ਬਾਈ। ਆ 300 ਰੁਪਿਆ, 300, 300, 10, 350 ਯਾਰ, 54, 60, 65, 70, 75, 80, 85, 90, 400, 400, 5, 10, 30, 40, ਦੋ ਬੋਲੀਆਂ, 450, 450।
60,
ਬੋਲਣਾ ਬਾਈ ਨਾ।
ਕਰਦੇ 55 ਯਾਰ।
54, ਦੋ ਬੋਲੀਆਂ।
ਚੱਲ ਕੋਈ ਇਹ ਲੈ ਜੂ।
60, 70, 70, 75, 475। ਬੋਲਣਾ ਬਾਈ ਜੀ ਨੇ।
ਲੋ ਵੀ ਅੰਦਰ ਦੀ ਤੂੜੀ ਤੇ ਪਹਿਲੀ ਟਰਾਲੀ ਲੱਗੀ ਹੈ 400 ਤੇ 75 ਰੁਪਏ। ਤੇ ਬਾਕੀ ਬਈ ਅੱਗੇ ਦੇਖਦੇ ਆ, ਤਿੰਨ ਚਾਰ ਨਗ ਜਿਹੜੇ ਹੋਰ ਆਏ ਆ ਤੇ ਪਹਿਲੀ ਟਰਾਲੀ ਲੱਗੀ ਹੈ 475 ਰੁਪਏ ਅੰਦਰ ਦੀ ਤੂੜੀ।
ਤੂੜੀ ਦੇ ਪੈਸੇ ਵੀ ਛੱਡ ਦੇ, ਸਹੀ ਗੱਲ ਹੈ।
ਤੇ
350 ਰੁਪਿਆ, 400, 400, 5, 25, 30, 35, 40, 45। ਜਾਣੇ ਬਾਈਬਲ ਬਾਈ, 445, 445 ਰੁਪਏ। ਬੋਲਣਾ ਬਾਈ ਜੀ।
ਲੋ ਵੀ 400 ਤੇ 45 ਰੁਪਏ ਬਈ ਦੂਜੀ ਟਰਾਲੀ ਲੱਗੀ ਆ। ਅੰਦਰ ਦੀ ਤੂੜੀ ਬਈ ਇਹ ਸੀ ਤੇ ਉੱਪਰ ਪੰਡਾਂ ਦੇ ਹੇਠਾਂ ਵੀ ਖੁੱਲੀ ਪਾਈ ਆ। ਤੇ ਪਹਿਲੀ ਲੱਗੀ ਸੀ 475 ਤੇ ਨਗ ਬਈ ਮਗਰ ਦੋ ਹੋਰ ਖੜੇ ਆ, ਦੋ ਨਗ ਹੋਰ ਖੜੇ ਆ ਤੇ 475 ਰੁਪਏ ਟੌਪ ਦਾ ਰੇਟ ਇੱਕ ਵਾਰੀ ਰਿਹਾ। ਤੇ ਅੱਗੇ ਵੀ ਦੇਖਦੇ ਕੀ ਰੇਟ ਲੱਗੂਗਾ।
ਬੱਚਾ ਹੈ ਨਹੀਂ ਸੀ, ਬੱਚਾ ਮਰ ਗਿਆ ਸੀ।
ਬੱਚਾ ਬੱਚਾ ਬਾਅਦ ਚ ਕਰ ਲਾਂਗੇ, ਇੱਥੇ ਐਵੇਂ ਲੱਗ ਕਿਹਦੀ ਆ ਬਾਈ? ਬਾਹਰ ਦੀ, ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। 410 ਰੁਪਏ, 10 ਰੁਪਏ ਕਹਿਣਾ ਬਈ ਬੜਾ। 410 ਰੁਪਏ, 10 ਰੁਪਏ ਬੋਲੇਂਗੇ ਨਹੀਂ? 20 ਰੁਪਏ, 20 ਰੁਪਏ, 430 ਬੋਲੇਂਗੇ ਨਹੀਂ? ਆ ਜਾ ਫਿਰ 430 ਰੁਪਏ।
ਲੋ ਵੀ, ਇਹ ਟਰਾਲੀ ਲੱਗੀ 400 ਤੇ 30 ਰੁਪਏ। ਮਗਰ ਇੱਕ ਟਰਾਲੀ ਬਈ ਹੋਰ ਰਹਿ ਗਈ। ਟੌਪ ਦਾ ਰੇਟ ਜਿਹੜਾ ਅੱਜ ਦਾ 400 ਤੇ 75 ਰੁਪਏ ਚੱਲਿਆ ਤੇ ਮਗਰ ਇੱਕ ਨਗ ਹੋਰ ਰਹਿ ਗਿਆ ਤੇ ਉਹਦਾ ਰੇਟ ਬਈ ਦੇਖਾਂਗੇ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੀ। ਤੇ ਲਾਸਟ ਇੱਕ ਟਰਾਲੀ ਹੋਰ ਖੜੀ ਹੈ ਹਲੇ, ਉਹਦਾ ਰੇਟ ਆਪਾਂ ਦੇਖਾਂਗੇ ਕੀ ਲੱਗਦਾ। ਤੇ ਰੇਟ ਬਈ ਲਗਭਗ ਅੱਜ ਸਾਰਿਆਂ ਦਾ 400 ਤੋਂ ਉੱਪਰ ਹੀ ਚੱਲਿਆ, 450 ਦੇ ਜਿਹੜਾ ਆਸ-ਪਾਸ ਰਹਿ ਗਿਆ। ਚਲੋ ਜੀ, ਵਧਦੇ ਹਾਂ ਅੱਗੇ ਵੱਲ ਨੂੰ। ਕੀ ਹਾਲ ਹੈ ਬਈ? ਹੋਰ ਭਰਾ ਜੀ, ਵਧੀਆ, ਠੀਕ ਠਾਕ ਬਾਈ? ਵਧੀਆ।
ਤੇਰੀ ਆ ਬਾਈ? ਤੇਰੀ ਆ? ਓਏ ਅੰਦਰ ਦੀ ਤੂੜੀ ਆ ਬਾਈ।
ਕੀ ਅੰਦਰ ਦੀ ਆ ਬਾਈ? ਇਹ ਭਲਾ ਬਾਹਰ
ਚੱਲ ਬਾਈ ਚੱਲ, ਬੋਲੀ ਗੱਲ ਕਰ।
ਜਾਊ ਬਾਈਬਲ ਬਾਈ?
ਜਾਊਗਾ।
ਜਾਊਗੀ, ਖਾਲੀ ਤੂੜੀ ਆ ਇਹ। ਆ ਬੋਲੋ 400।
410 ਕਰ ਦੇ।
10। ਆ ਗਈ ਹਰੀ ਨੂੰ। ਲੈ ਜਾ ਹਰੀ ਨੂੰ। ਤੈਨੂੰ ਪੁੱਛਦੇ ਆ। ਹਰੀ ਨੂੰ ਜਾਏਗਾ, ਤੈਨੂੰ ਪੁੱਛਦੇ ਆ।
ਉਹ ਬਾਹਰ ਦਾ ਵੱਡੇ ਰੋਡ ਤੇ ਜਾ, 410।
410 ਰੁਪਏ, 10 ਰੁਪਏ। ਬੋਲਣਾ ਬਾਈ ਜੀ ਨੇ।
ਲੋ ਵੀ ਲਾਸਟ ਟਰਾਲੀ ਤੇ 400 ਤੇ 10 ਰੁਪਏ ਲੱਗੀ ਹੈ ਇਹ। ਤੇ ਟੌਪ ਦਾ ਰੇਟ ਵੀ ਉਹੀ 475 ਰੁਪਏ ਰਿਹਾ ਅੱਜ। ਤੇ ਤਿੰਨ ਚਾਰ ਪੰਜ ਨਗ ਆਏ ਸੀ ਬਈ। ਤੇ ਰੇਟ ਬਈ 450 ਤੋਂ ਉੱਪਰ ਉੱਪਰ ਹੀ ਅੱਜ ਜਿਹੜਾ 400 ਤੋਂ ਉੱਪਰ ਉੱਪਰ ਹੀ ਰਿਹਾ, 450 ਰੇਟ ਦੇ ਆਸੇ-ਪਾਸੇ ਰਿਹਾ। 410 ਰੁਪਏ ਜਿਹੜੀ ਇਹ ਲਾਸਟ ਵਾਲੀ ਟਰਾਲੀ ਲੱਗੀ ਆ। ਤੇ ਪਹਿਲੀ ਲੱਗੀ ਸੀ 400 ਤੇ 75 ਰੁਪਏ। ਤੇ ਤਰੀਕ ਅੱਜ ਵੀ 29 ਅਕਤੂਬਰ 2025 ਹੋ ਚੁੱਕੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਦੇ ਆ ਬਈ ਅਗਲੀ ਵੀਡੀਓ ਦੇ ਵਿੱਚ।